ਕਾਸ਼ ਅੱਜ ਮੇਰੀ ਮਾਂ ਹੁੰਦੀ ਨਾ, ਉਹਨੇ ਤੇ ਮੇਰੀ ਸਾਰੀ ਗੱਲ ਸੁਣਨੀ ਨਾ, ਉਹਦੇ ਨਾਲ ਮੈਂ ਆਪਣੇ ਸਾਰੇ ਦੁੱਖ ਸੁੱਖ ਫਰੋਲ ਸਕਦੀ ਆ। ਇੱਥੇ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰ ਸਕਦੀ। ਮੇਰਾ ਪਿਓ ਵੀ ਨਹੀਂ ਮੇਰਾ ਆਪਣਾ ਬਣਨ ਦਿਆ।
ਉਹ ਮੈਂ ਕਹਿਣ ਡਿਆ ਕਿ ਹੁਣ ਦਾ ਹਿਸਾਬ ਕਿਤਾਬ ਕੀਤਾ ਹੋਊਗਾ ਨਾ, ਤੇ ਤੂੰ ਗਾਂਹ ਕਿਤੇ ਫੇਰ ਜਾਣਾ ਤੇ ਬੰਦਾ ਫੇਰ ਕਰ ਲੈਂਦਾ ਆ। ਇਸ ਤਰ੍ਹਾਂ ਤੂੰ ਗਾਂਹ ਮੇਰੇ ਨਾਲ ਤੁਰੇਂਗਾ ਕਿ ਚਾਚੇ ਨੇ ਪਿਛਲੇ ਪੈਸੇ ਨਹੀਂ ਦਿੱਤੇ ਤੇ ਗਾਂਹ ਕਿਸ ਤਰ੍ਹਾਂ ਆ ਜਾਏਗਾ ਮੇਰੇ ਨਾਲ?
ਚਾਚਾ ਜੀ, ਉਹ ਚਾਚਾ ਜੀ, ਹੱਦ ਹੋ ਗਈ ਆ।
ਕੋਈ ਗੱਲ ਨਹੀਂ ਸਮਨ, ਕਰ ਲੈਣੀ ਆ।
ਦੀਦੀ, ਜਿੱਦਾਂ ਇਹ ਅੱਜ ਤੁਹਾਡੇ ਨਾਲ ਧੱਕਾ ਕਰਨ ਡੇ ਆ, ਕੱਲ ਨੂੰ ਮੇਰੇ ਨਾਲ ਵੀ ਇਦਾਂ ਕਰਨਗੇ।
ਐਵੇਂ ਸਮਨ ਤੇਰੇ ਨਾਲ ਕਰਨਗੇ? ਮੈਂ ਤੇਰੇ ਨਾਲ ਕਿਸੇ ਨੂੰ ਧੱਕਾ ਕਰਨ ਦੀ ਨਹੀਂ ਆ।
ਉਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਕਰਨਾ ਤੇ ਹੈਗਾ ਹੀ ਆ, ਪਰ ਤੁਸੀਂ ਵੇਖੋ ਨਾ, ਏਡੀ ਜਲਦੀ ਸੌ ਤਿਆਰੀਆਂ ਹੁੰਦੀਆਂ ਵਿਆਹ ਦੀਆਂ, ਪੰਦਰਾਂ ਦਿਨਾਂ 'ਚ ਵਿਆਹ ਕਿੱਥੇ ਹੋ ਜਾਣਾ ਆ? ਤੇ ਬਾਕੀ ਭਾਬੀ ਨਾਲ ਗੱਲ ਕਰ ਲੈਂਦੇ ਆ ਕਿ ਭਾਬੀ ਹੋਣੀ ਕੀ ਕਹਿੰਦੇ ਆ, ਤੇ ਫਿਰ ਤੁਹਾਨੂੰ ਆਪੇ ਫੋਨ ਕਰਕੇ ਦੱਸ ਦੇਣਗੇ ਉਹ। ਉਹ ਨਹੀਂ ਵੀਰ, ਮੰਨਿਆ ਕਰੋ ਯਾਰ, ਏਡੀ ਜਲਦੀ ਨਹੀਂ ਹੁੰਦਾ। ਕਈ ਵਾਰ ਤੁਹਾਨੂੰ ਪਤਾ ਘਰ ਦਾ ਹਿਸਾਬ ਕਿਤਾਬ ਵੀ ਉਹੋ ਜਿਹਾ ਹੁੰਦਾ ਆ, ਤੇ ਏਡੀ ਜਲਦੀ ਨਹੀਂ ਹੋਣਾ ਕੰਮ। ਕੋਈ ਨਹੀਂ, ਬਾਕੀ ਗੱਲ ਕਰਕੇ ਨਾ ਅਸੀਂ ਤੁਹਾਨੂੰ ਕਰ ਦਿੰਨੇ ਆ ਫੋਨ ਹੁਣੇ ਥੋੜ੍ਹੀ ਦੇਰ 'ਚ। ਆ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਜਾਂਦਾ ਭਾਬੀ ਵੱਲ ਜਾਂਦਾ। ਠੀਕ ਆ ਵੀ, ਠੀਕ ਆ ਜੀ, ਓਕੇ ਜੀ। ਯਾਰ ਸਮਝ ਨਹੀਂ ਆਉਂਦੀ ਕਿ ਏਡੀ ਜਲਦੀ ਕਿੱਦਾਂ ਹੋ ਜਾਊਗਾ, ਹਾਲੇ ਕੁੜੀ ਦੇ ਪੇਪਰ ਵੀ ਹੋਣ ਵਾਲੇ ਆ। ਪੇਪਰ ਨਾ ਹੋਏ ਤੇ ਉਹਦੀ ਪੜ੍ਹਾਈ ਖਰਾਬ ਹੋ ਜਾਣੀ ਆ ਸਾਰੀ ਜਿਹੜੀ ਕੀਤੀ ਆ। ਬਾਕੀ ਵੇਖ ਲੈਂਦੇ ਭਾਬੀ ਨਾਲ ਗੱਲ ਕਰਕੇ ਕਿ ਛੇ ਮਹੀਨੇ ਤੱਕ ਘੱਟ ਤੋਂ ਘੱਟ ਪਾਉਣ, ਛੇ ਮਹੀਨਿਆਂ ਤੋਂ ਪਹਿਲੇ ਕਿੱਥੇ ਹੋਣਾ ਆ। ਬਾਕੀ ਹਿਸਾਬ ਕਿਤਾਬ ਵੀ ਲਾਉਣਾ ਹੁੰਦਾ ਸਾਰਾ, ਲਾਉਣਾ ਭਾਬੀ ਨਾਲ ਜਾ ਕੇ ਨਾ ਕਰਦਾ ਗੱਲ ਉਹਦੇ ਨਾਲ ਕਿੱਦਾਂ ਕਰਨੀ ਆ। ਬਾਕੀ ਲਵ ਹੋਣੀ ਸਿਆਣੇ ਹੀ ਆ, ਉਹਨਾਂ ਨਾਲ ਕਰਦੇ ਆਪੇ ਕਰ ਲੈਂਦੇ ਆ ਫਿਰ।
ਚੱਲ ਚੰਗਾ ਹੋਇਆ ਪਹਿਲਾਂ ਮੈਂ ਰੋਟੀ ਪਾਣੀ ਦਾ ਕਰ ਲਿਆ, ਤੇ ਹੁਣ ਚੱਲ ਮੈਂ ਝਾੜੂ ਲਾ ਲੈਣੀ, ਮੀਂਹ ਹਟ ਗਿਆ ਵਾ। ਤੇ ਜੇ ਮੈਂ ਨਾ ਰੋਟੀ ਪਾਣੀ ਦਾ ਕਰਦੀ ਤੇ ਮੈਂ ਲੇਟ ਹੋ ਜਾਣਾ ਸੀ।
ਹਾਂ ਗੁਰਲੀਨ ਪੁੱਤ, ਝਾੜੂ ਲੱਗਣ ਡਿਆ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਪੁੱਤ ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਦੀਦੀ ਉਹਨਾਂ ਦੀ ਠੀਕ ਠਾਕ ਜੀ?
ਬਸ ਠੀਕ ਠਾਕ ਆ। ਹੋਰ ਮੰਮੀ ਕਿੱਥੇ ਆ?
ਮੰਮੀ ਤੇ ਘਰੇ ਆ ਚਾਚਾ ਜੀ, ਕੋਈ ਕੰਮ ਹੀ?
ਉਹ ਪੁੱਤ ਉਹੀ ਆਇਆ ਸੀ ਫੋਨ ਉਹਦੇ ਕੁੜੀ ਦਾ ਜਿੱਥੇ ਕੀਤਾ ਸੀ ਰਿਸ਼ਤਾ।
ਤੇ ਕੀ ਠੀਕ ਠਾਕ ਸੁੱਖ ਸ਼ਾਂਤੀ ਫੋਨ ਆਇਆ ਵਾ?
ਨਹੀਂ ਨਹੀਂ, ਸੁੱਖ ਸ਼ਾਂਤੀ ਆ। ਕਰਦੇ ਆ ਗੱਲ ਮੰਮੀ ਤੇਰੀ ਨਾਲ ਉੱਥੇ ਕਰਦੇ ਆ, ਸਾਰੇ ਬਹਿ ਕੇ ਸਲਾਹ ਕਰਦੇ ਆ, ਉੱਥੇ ਆ ਜਾਓ ਤੁਸੀਂ।
ਚਲੋ ਕੋਈ ਗੱਲ ਨੀ ਚਾਚਾ ਜੀ, ਤੁਸੀਂ ਜਾਓ, ਮੰਮੀ ਘਰੇ ਨੇ ਅੰਦਰ ਹੀ ਆ ਤੇ ਮੈਂ ਝਾੜੂ ਲਾ ਲਾਂ।
ਤੇ ਲਵ ਵੀ ਕਰਾਈ ਆ?
ਹਾਂਜੀ ਉਹ ਵੀ ਘਰੇ ਜੀ।
ਚੱਲ ਆ ਜਾ ਮੇਰਾ ਪੁੱਤ ਤੂੰ ਵੀ ਫਿਰ।
ਕੋਈ ਗੱਲ ਨੀ ਅੰਮੀ ਚਾਚਾ ਜੀ।
ਪਤਾ ਨਹੀਂ ਕੀ ਗੱਲ ਆ ਤੇ ਚਾਚਾ ਜੀ ਜਿਹੜੇ ਇੰਨੇ ਉਦਾਸ ਆ। ਰਿਸ਼ਤਾ ਤਾਂ ਉੱਥੇ ਚੰਗਾ ਭਲਾ ਕਰਕੇ ਆਏ ਹਾਂ, ਸਭ ਕੁਝ ਹੋ ਗਿਆ ਈ। ਹੁਣ ਪਤਾ ਨਹੀਂ ਮੁੰਡੇ ਵਾਲਿਆਂ ਨੇ ਕੀ ਗੱਲ ਕਹਿਣੀ ਹੈ। ਚੱਲ ਕੋਈ ਗੱਲ ਨਹੀਂ, ਮੈਂ ਝਾੜੂ ਲਾ ਲਾਂ ਤੇ ਫਿਰ ਚਾਚਾ ਜੀ ਨੂੰ ਚਾਹ ਬਣਾ ਕੇ ਦਿੰਨੀ ਆ, ਆਪੇ ਪਤਾ ਲੱਗ ਹੀ ਜਾਣਾ।
ਕੀ ਵੇਖਣ ਡੇ ਇੱਥੇ ਖਲੋਤੇ ਤੁਸੀਂ?
ਵੇਖਣਾ ਕੀ ਆ ਸਮਣ, ਮੌਸਮ ਹੈ ਕਿੰਨਾ ਵਧੀਆ ਵਾ ਤੇ ਕਿੰਨੀ ਸੋਹਣੀ ਠੰਡੀ ਹਵਾ ਆਉਂਦੀ ਹੈ।
ਹਾਂ, ਇਹ ਤੇ ਗੱਲ ਹੈਗੀ ਆ। ਮੈਂ ਸੋਚਣ ਡਈ ਜਦੋਂ ਡੈਡੀ ਚੱਲ ਜਾਂਦੇ ਪਕੌੜੇ ਨਾ ਬਣਾਈਏ ਅੱਜ।
ਬਸ ਠੀਕ ਹੈ, ਤੈਨੂੰ ਤੇ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਕੁਝ ਨਾ ਕੁਝ ਖਾਣ ਦਾ। ਕਦੇ ਆਪਾਂ ਕੁਝ ਬਣਾਈਏ ਤੇ ਕਦੇ ਕੁਝ ਬਣਾਈਏ।
ਤੇ ਫਿਰ ਕੀ ਆ, ਕਿਹੜਾ ਰੋਜ਼-ਰੋਜ਼ ਖਾਣ ਡਏ ਆ।
ਸਮਣ, ਕੋਈ ਗੱਲ ਨਹੀਂ, ਬਣਾ ਦਾਂਗੀ। ਪਕੌੜੇ ਖਾਣੇ ਆ ਨਾ?
ਤੇ ਦੀਦੀ, ਅਸੀਂ ਕਿਹੜਾ ਰੋਜ਼-ਰੋਜ਼ ਬਣਾ ਕੇ ਖਾਣ ਡਏ ਆ? ਲੋਕੀ ਕਿੰਨਾ ਫਾਸਟ ਫੂਡ ਖਾਂਦੇ ਆ, ਅਸੀਂ ਜੋ ਵੀ ਖਾਂਦੇ ਘਰੇ ਬਣਾ ਕੇ ਹੀ ਖਾਂਦੇ ਆ।
ਪਤਾ ਮੈਨੂੰ, ਭੁਲੇਖਾ ਵਾ ਤੇਰਾ ਕੋਈ। ਜਦੋਂ ਕਾਲਜ ਜਾਈਦਾ ਸੀ ਤੇ ਟਿੱਕੀਆਂ ਵਾਲਾ ਜਿਹੜਾ ਆਪਣੇ ਕਾਲਜ ਦੇ ਸਾਹਮਣੇ ਖਲੋਤਾ ਹੁੰਦਾ ਵਾ, ਤੂੰ ਉਹਨੂੰ ਖਾਲੀ ਨਹੀਂ ਜਾਣ ਦਿੰਦੀ ਵੀ ਮੈਂ ਖਾ ਕੇ ਹੀ ਦੀਦੀ ਇੱਥੋਂ ਤੁਰਨਾ, ਓਨਾ ਚਿਰ ਮੈਂ ਹਿੱਲਣਾ ਨਹੀਂ ਆ।
ਤੇ ਫਿਰ ਕੀ ਆ, ਭੁੱਖ ਵੀ ਤੇ ਉਦੋਂ ਕਿੰਨੀ ਲੱਗੀ ਹੁੰਦੀ ਆ, ਫਿਰ ਘਰੇ ਆਣ ਕੇ ਮੱਥਾ ਮਾਰਨਾ। ਇਹ ਕੀ ਉੱਥੋਂ ਖਾ ਤੇ ਆਉਂਦੇ ਹਨਾ, ਤੇ ਵਾਹਵਾ ਘਰ ਆਣ ਕੇ ਕੁਝ ਖਾਣ ਦੀ ਲੋੜ ਤੇ ਨਹੀਂ ਨਾ ਪੈਂਦੀ।
ਹੂੰ, ਉਹਦੇ ਤੇ ਸਾਰੀ ਦਿਹਾੜੀ ਲੰਘ ਜਾਂਦੀ ਸੀ ਨਾ ਤੇਰੀ ਭਲਾ।
ਚੱਲ ਉਹ ਤੇ ਗੱਲ ਹੈਗੀ ਆ, ਫਿਰ ਗਰਮੀ ਵਿੱਚ ਵੀ ਤੇ ਕਾਲਜ ਆਉਂਦੇ ਹਾਂ ਤੇ ਫੇਰ ਬਣਾਉਣਾ ਕੁਛ ਨਾ ਕੁਛ। ਇਹ ਹੀ ਹੁੰਦਾ ਸੀ ਵੀ ਘਰ ਜਾਂਦਿਆਂ ਰੈਸਟ ਕਰ ਲਈਏ ਥੋੜੀ।
ਆਹੋ ਚੱਲ ਇਹ ਗੱਲ,
ਚੱਲ ਸ਼ਾਮਾਂ ਨੂੰ ਤੇ ਬਣਾਉਣਾ ਹੀ ਹੁੰਦਾ ਸੀ ਕੁਝ।
ਹਾਂ ਇਹ ਗੱਲ ਤੇ ਤੇਰੀ ਉਦਾਂ ਸਹੀ ਹੈ।
ਸੱਚ ਮੈਨੂੰ ਨਾਲੇ ਕਾਲਜ ਤੋਂ ਚੇਤਾ ਆਇਆ ਵਾ, ਕੱਲ ਚੱਲਿਆ ਕਰੀਏ ਕਾਲਜ? ਛੁੱਟੀਆਂ ਤੇ ਖਤਮ ਹੋ ਗਈਆਂ ਵਾ ਤੇ ਪਰਸੋਂ ਦੇ ਕਾਲਜ ਲੱਗਣ ਡੇ ਆ, ਪੜ੍ਹਾਈ ਪਿੱਛੇ ਪੈਣ ਡਈ ਆ। ਨਾਲੇ ਡੈਡੀ ਨੇ ਤੇ ਹੁਣ ਤੁਹਾਨੂੰ ਇਹ ਵੀ ਕਹਿ ਦਿੱਤਾ ਕਿ ਪੁੱਤ ਤੂੰ ਆਪਣੀ ਪੜ੍ਹਾਈ ਪੂਰੀ ਕਰ, ਤੇ ਨਾਲੇ ਤੁਸੀਂ ਖੁਸ਼ ਹੋਣੇ ਇਸ ਗੱਲ ਤੇ। ਤੇ ਨਾਲੇ ਫਿਰ ਕੱਲ ਜਾਈਏ ਤੇ ਨਾਲੇ ਨਾਲ ਤੁਹਾਡਾ ਵੀ ਸਿਲੇਬਸ ਪਹਿਲਾਂ ਜਿਹੜੀਆਂ ਕਲ- ਤੁਹਾਡੇ ਲੱਗਦੀਆਂ ਰਹੀਆਂ ਡਿਊਟੀਆਂ, ਉਹ ਵੀ ਨਹੀਂ ਤੁਸੀਂ ਅਟੈਂਡ ਕੀਤੀਆਂ, ਤੇ ਉਹ ਵੀ ਹੁਣ ਮੈਡਮ ਨੂੰ ਜਾ ਕੇ ਪੁੱਛਣਾ ਪੈਣਾ ਵਾ ਤੁਹਾਨੂੰ ਵੀ ਕੀ ਹੈ ਤੇ ਕੀ ਨਹੀਂ। ਤੇ ਤੁਸੀਂ ਹੁਣ ਕਾਲਜ ਆਇਓ ਕੱਲ ਤੋਂ।
ਉਹ ਆਹੋ ਕੋਈ ਗੱਲ ਨਹੀਂ, ਆਪਾਂ ਚੱਲ ਜਾਇਆ ਕਰਾਂਗੇ ਉੱਥੇ। ਹੁਣ ਉੱਥੇ ਜਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਨਾ ਵੀ ਉਹਨਾਂ ਦਾ ਹੁਣ ਕੀ ਹੋ ਸਕਦਾ ਵਾ। ਹੋ ਸਕਦਾ ਮੈਨੂੰ ਸਮਣ ਉਹ ਡਿਊਟੀਆਂ ਮੈਨੂੰ ਲਾਉਣੀਆਂ ਜ਼ਰੂਰੀ ਹੀ ਮੇਰੇ ਵਾਸਤੇ। ਹੁਣ ਮੈਂ ਇੱਕ ਵਾਰੀ ਗੱਲ ਕਰਕੇ ਵੇਖਾਂਗੀ, ਸ਼ਾਇਦ ਹੋ ਜੇ ਉਹਨਾਂ ਦਾ ਕੋਈ ਨਾ ਕੋਈ ਹੱਲ।
ਕੀ ਪਤਾ। ਹਾਂ, ਹੋ ਜਾਊਗਾ, ਕੋਈ ਗੱਲ ਨਹੀਂ ਆ।
ਤੇ ਕੋਈ ਨਹੀਂ, ਮੈਨੂੰ ਸਗੋਂ ਆਪ ਬੜੀ ਖੁਸ਼ੀ ਹੁੰਦੀ ਵੀ ਡੈਡੀ ਨੇ ਇੰਨੀ ਗੱਲ ਕਹਿਤੀ ਵੀ ਕੋਈ ਨਹੀਂ, ਤੂੰ ਆਪਣੀ ਪੜ੍ਹਾਈ ਪੂਰੀ ਕਰ ਲਾ।
ਹਾਂ, ਹੁਣ ਤੁਸੀਂ ਕੱਲ ਕਾਲਜ ਜਾਇਓ।
ਹਾਂ ਹਾਂ ਕੋਈ ਨਹੀਂ, ਦੋਵੇਂ ਇਕੱਠਿਆਂ ਜਾਵਾਂਗੇ, ਤੁਸੀਂ ਨਹੀਂ ਜਾਇਓ, ਦੋਵੇਂ ਜਾਵਾਂਗੇ ਆ।
ਹਾਂ, ਦੋਵੇਂ ਦੋਵੇਂ ਜਾਵਾਂਗੀਆਂ, ਮੈਂ ਵੀ ਜਾਵਾਂਗੀ।
ਤੇ ਚੱਲ ਫਿਰ ਹੁਣ ਕਰੀਏ ਤਿਆਰੀ ਪਕੌੜਿਆਂ ਦੀ।
ਚਲੋ ਪਕੌੜਿਆਂ ਦੀ ਤਿਆਰੀ ਕਰਦੀ ਹਾਂ।
ਤੇ ਚੱਲ ਆ ਜਾ ਫਿਰ, ਜਲਦੀ ਜਲਦੀ ਤਿਆਰੀ ਕਰ ਲੈਂਦੀ ਆ ਵਾ, ਡੈਡੀ ਖਾ ਕੇ ਹੀ ਜਾਣਗੇ।
ਚਲੋ ਆ ਜਾਓ, ਨਾਲੇ ਫਿਰ ਤੁਸੀਂ ਵੇਸਣ ਘੋਲ ਲਿਓ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਸਿਹਤ?
ਹਾਂ ਹਾਂ, ਠੀਕ ਠਾਕ।
ਤੇ ਆਇਆ ਸੀ ਫੋਨ ਫੋਨ ਤੁਹਾਨੂੰ ਕੋਈ?
ਆਹੋ, ਮੈਨੂੰ ਆਇਆ ਸੀ ਫੋਨ।
ਉਹ ਮੈਨੂੰ ਵੀ ਆਇਆ ਸੀ ਮੁੰਡੇ ਵਾਲਿਆਂ ਦਾ।
ਅੱਛਾ, ਕੀ ਕਹਿੰਦੇ?
ਉਹ ਤੇ ਵਿਆਹ ਮੰਗਣ ਦੇ, ਵਿਆਹ ਦੇ ਦੋ ਸਾਨੂੰ।
ਤੇ ਫੇਰ ਕੀ, ਵਿਆਹ ਮੰਗਦੇ ਚੰਗਾ ਸਗੋਂ।
ਉਹ ਨਹੀਂ, ਮੇਰਾ ਇਰਾਦਾ ਭਾਬੀ ਛੇ ਮਹੀਨੇ ਪੈ ਜਾਣ, ਕੁੜੀ ਦੀ ਪੜ੍ਹਾਈ ਹੁਣ ਪੇਪਰ ਆ, ਉਹਦੀ ਪੜ੍ਹਾਈ ਖਰਾਬ ਹੋ ਜਾਣੀ ਸਾਰੀ।
ਹੁਣ ਪੇਪਰ ਪਵਾ ਕੇ ਉਹਦੇ ਕੀ ਕਰਨੇ? ਆਪੇ ਤੂੰ ਆਨਾ ਵੀ ਮੈਂ ਵਿਆਹ ਦੇਣਾ ਵਾ, ਤੇ ਹੁਣ ਵਿਆਹ ਮੰਗਣ ਦੇ ਤੇ ਵਿਆਹ ਕਰ ਦਈਏ।
ਉਹ ਭਾਬੀ ਵਿਆਹ ਦੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਆ। ਮੈਂ ਇਹ ਕਹਿਣਾ ਕਿ ਚਲੋ ਅੱਜ ਕੁੜੀ ਦੀ ਮਾਂ ਹੁੰਦੀ ਜਿੰਦੀ, ਉਹ ਆਪਣੀ ਮਾਂ ਨੂੰ ਦੱਸਦੀ ਕੋਈ ਗੱਲ। ਹੁਣ ਮੈਂ ਐਡਾ ਵੀ ਪੱਥਰ ਦਿਲ ਨਾ ਬਣ ਜਾ, ਕੁੜੀ ਦੇ ਸਾਲਾਂ ਦੀ ਮਿਹਨਤ ਕੀਤੀ ਜਿਹੜੀ ਹੁਣ ਛੇ ਮਹੀਨਿਆਂ ਦਾ ਰਹਿ ਗਿਆ ਉਹਦਾ, ਤੇ ਉਹ ਉਹਦਾ ਪੂਰਾ ਕਰਾ ਦਈਏ। ਛੇ ਮਹੀਨੇ ਹੋਰ ਕਿੰਨਾ ਕੁ ਝੱਟ ਲੰਘ ਜਾਂਦੇ ਆ, ਛੇ ਮਹੀਨੇ ਰੁਕ ਜਾਣ। ਕੱਲ ਨੂੰ ਕੁੜੀ ਮੰਨ ਲਓ ਇੱਥੇ ਨਹੀਂ ਪੜਾਉਂਦਾ ਮੈਂ ਉਹਨੂੰ, ਕੱਲ ਨੂੰ ਕੁੜੀ ਇੱਥੇ ਆਊਗੀ ਤਾਂ ਮੈਂ ਕਿਹਦੇ ਨਜ਼ਰਾਂ ਕਿਸ ਤਰ੍ਹਾਂ ਮਿਲਾਊਂਗਾ ਉਹਦੇ ਨਾਲ? ਕੀ ਕਹੂਗੀ ਕਿ ਮੇਰੇ ਪਿਓ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ। ਜੇ ਪੜ੍ਹੀ ਲਿਖੀ ਹੋਊਗੀ, ਕੱਲ ਨੂੰ ਅਗਲੇ ਘਰ ਜਾ ਕੇ ਕਿਤੇ ਕੰਮ ਕਾਰ ਤੇ ਵੀ ਲੱਗ ਜੂਗੀ। ਸੌ ਨੌਕਰੀਆਂ ਆ, ਕਿਤੇ ਮੈਂ ਟੀਚਰ ਲੱਗਾ ਆ, ਕੋਈ ਬੈਂਕ 'ਚ ਆ, ਕਿਤੇ ਕੋਈ ਨਾ ਕੋਈ ਨੌਕਰੀ ਮਿਲ ਹੀ ਜਾਂਦੀ ਆ।
ਜੇ ਤੂੰ ਪੜਾਉਣਾ ਹੀ ਤੇ ਫਿਰ ਪਹਿਲਾਂ ਕਿਉਂ ਰਿਸ਼ਤੇ ਵੱਲੋਂ ਕਾਹਲਾ ਪੈ ਗਿਆ ਹਾਂ ਕਿ ਛੇਤੀ ਭਾਬੀ ਰਿਸ਼ਤਾ ਕਰਾਓ, ਮੈਂ ਇਹਨੂੰ ਗਲੋਂ ਲਾਉਣਾ ਵਿਆਹ ਕੇ?
ਉਦੋਂ ਨਾ ਮੈਂ ਗੁੱਸੇ 'ਚ ਹਾਂ ਭਾਬੀ, ਹੁਣ ਮੈਂ ਸੋਚਿਆ ਠੰਡੇ ਦਿਮਾਗ ਨਾਲ ਬਹਿ ਕੇ ਕਿ ਕੁੜੀ ਦੀ ਜ਼ਿੰਦਗੀ ਦਾ ਸਵਾਲ ਆ, ਕਿਉਂ ਉਹਦੀ ਜ਼ਿੰਦਗੀ ਖਰਾਬ ਕਰਨੀ ਆ।
ਅੱਛਾ, ਬੜਾ ਦੁੱਖ ਹੁੰਦਾ ਕੁੜੀ ਦਾ।
ਚਲੋ ਜੇ ਹੁਣ ਉਹਨੇ ਗਲਤੀ ਕਰ ਹੀ ਲਈ ਆ ਤੇ ਮਾਂ ਪਿਓ ਦਾ ਫਰਜ਼ ਹੁੰਦਾ ਆ ਕਿ ਮਾਫ ਕਰ ਦੇਣ। ਤੇ ਰਿਸ਼ਤਾ ਕਰਨ ਲੱਗੇ ਹਨਾ, ਕੁੜੀ ਨੇ ਇੱਕ ਵਾਰੀ ਨਹੀਂ ਕਿਤੇ ਕਿਹਾ ਕਿ ਡੈਡੀ ਮੈਂ ਇੱਥੇ ਨਹੀਂ ਕਰਨਾ ਜਾਂ ਮੇਰੇ ਮੁੰਡਾ ਪਸੰਦ ਨਹੀਂ ਆ। ਫਿਰ ਵੀ ਉਹਨੇ ਮੇਰੀ ਇੱਜ਼ਤ ਰੱਖੀ ਨਾ ਭਾਬੀ। ਤੇ ਪਰ ਹੁਣ ਮੇਰਾ ਵੀ ਫਰਜ਼ ਬਣਦਾ ਨਾ ਮੈਂ ਵੀ ਉਹਦੇ ਬਾਰੇ ਸੋਚਾਂ। ਅੱਜ ਉਹ ਫਿਰ ਯਾਦ ਕਰਨਗੀਆਂ ਕਿ ਸਾਡੀ ਮਾਂ ਹੁੰਦੀ ਤਾਂ ਇਸ ਤਰ੍ਹਾਂ ਕਰਦੀ, ਉਸ ਤਰ੍ਹਾਂ ਕਰਦੀ। ਚਲੋ ਮਾਂ ਵਾਲੇ ਫਰਜ਼ ਤੇ ਸਾਰੇ ਤੁਸੀਂ ਨਿਭਾ ਹੀ ਦੋਗੇ, ਪਰ ਫਿਰ ਵੀ ਜੋ ਆਪਣੀ ਮਾਂ ਹੁੰਦੀ ਆ ਨਾ, ਜੋ ਆਪਣੀ ਮਾਂ ਨਾਲ ਗੱਲਬਾਤ ਕਰ ਲੈਣੀ ਆ, ਉਹ ਤੁਹਾਡੇ ਨਾਲ ਨਹੀਂ ਹੋਣੀ ਭਾਬੀ।
ਮੈਂ ਤਾਂ ਉਹਨਾਂ ਨੂੰ ਬਥੇਰੀਆਂ ਆਪਣੀਆਂ ਧੀਆਂ ਸਮਝਦੀ ਆ, ਪਤਾ ਨਹੀਂ ਮੈਨੂੰ ਕਿਉਂ ਨਹੀਂ ਉਹ ਮਾਂ ਸਮਝਦੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਦਾਂ ਲਵ, ਤਿਆਰੀ ਹੈ ਕਿਤੇ?
ਤਿਆਰੀ ਹੈ, ਬਸ ਨਾ ਸ਼ਹਿਰ ਤੱਕ ਚੱਲਿਆ ਹਾਂ, ਉਹ ਨਰੇਸ਼ ਦਾ ਨਾ ਖਾਦ ਦਾ ਥੋੜਾ ਹਿਸਾਬ ਕਿਤਾਬ ਕਰਨਾ ਸੀ।
ਅੱਛਾ।
ਕੱਲ ਵੀ ਗਿਆ ਹਾਂ ਮੈਂ ਸ਼ਹਿਰ ਤੇ ਉਹ ਬੈਂਕ ਦੇ ਬੰਦ ਹੀ ਗੱਲ, ਤੇ ਅੱਜ ਮੈਂ ਜਾ ਕੇ ਪੈਸੇ ਕਢਾ ਕੇ ਤੁਹਾਨੂੰ ਦਿੰਦੇ ਆ, ਗਾਂਹ ਵੀ ਬੰਦੇ ਦੀ ਲੋੜ ਹੁੰਦੀ ਹੈ।
ਅੱਛਾ।
ਤੇ ਤੁਸੀਂ ਦੱਸੋ ਕਿਹੜੀ ਸਲਾਹ ਚੱਲਣ ਦੀ ਹੈ?
ਨਾ, ਉਹ ਸਲਾਹ ਕਾਹਦੀ ਕਰਨੀ ਆ ਪੁੱਤ, ਉਹ ਆਇਆ ਸੀ ਕੁੜੀ ਤੋਂ ਜਿ- ਜਿੱਥੇ ਕੀਤਾ ਰਿਸ਼ਤਾ, ਉਹ ਵਿਆਹ ਡੇ ਆ ਮੰਗਣ ਪੰਦਰਾਂ ਦਿਨਾਂ ਦੇ ਵਿੱਚ, ਕਹਿੰਦੇ ਵਿਆਹ ਦੋ।
ਹਾਂਜੀ। ਵਿਆਹ ਦੇ ਮੰਗਣ ਐਡੀ ਛੇਤੀ?
ਉਹੋ ਹੀ ਮੈਨੂੰ ਤੇ ਆਪ ਦਿਲ ਡਰਦਾ ਯਾਰ ਕਿ ਕੋਈ ਗੱਲਬਾਤ ਨਾ ਹੋਏ ਉਹੋ ਜੀ।
ਨਹੀਂ ਚਾਚਾ ਜੀ, ਗੱਲਬਾਤ ਤੇ ਕੋਈ ਮੈਨੂੰ ਲੱਗਦੀ ਨਹੀਂ ਹੈਗੀ, ਪਰ ਥੋੜਾ ਜਿਹਾ ਪੁੱਛਣਾ ਨਾ ਤੁਸੀਂ ਵੀ ਕਾਰਨ ਕੀ ਐਡੀ ਛੇਤੀ ਕਿਉਂ ਮੰਗਣ ਦੇ? ਮੰਮੀ ਤੁਸੀਂ ਕਰਨੀ ਸੀ ਗੱਲ।
ਪਤਾ ਨਹੀਂ, ਉਹ ਮੇਰੇ ਨਾਲ ਗੱਲ ਹੋਈ ਸੀ ਉਹਦੀ ਮਾਂ ਦੀ ਤੇ ਉਹ ਆਂਦੀ ਸੀ ਕਿ ਬਾਹਰ ਜਾਣਾ ਨੇ, ਕਾਗਜ਼ ਕੋਈ ਲਾਏ ਆ।
ਉਹ ਵਿਆਹ ਤਾਂ ਹੈ ਉਹਦਾ, ਜੋ ਮੁੰਡੇ ਨਾਲ ਮੈਂ ਗੱਲਬਾਤ ਕੀਤੀ ਨਾ, ਕਹਿੰਦਾ ਸੀ ਵੀ ਇੱਕ ਦੋ ਜਗ੍ਹਾ ਟਰਾਈ ਡੇ ਆ ਕਰਨ, ਤੇ ਬਾਕੀ ਹੋ ਸਕਦਾ ਅਗਲੇ ਨੇ ਕਿਤੇ ਅਪਲਾਈ ਕੀਤੇ ਹੋਣ ਤੇ ਵੀਜ਼ਾ ਬੁਝਾ ਗਿਆ ਹੋਵੇ। ਅੱਜ ਕੱਲ ਡਰਦੇ ਕੋਈ ਗੱਲ ਡਰਦੇ ਨੇ ਲੋਕ ਅੱਜ ਕੱਲ, ਨਹੀਂ ਗੱਲ ਕਰਦੇ ਹੈਗੇ ਵੀ ਚਲੋ ਬੰਦਾ ਪਹੁੰਚ ਜੇ ਟਿਕਾਣੇ ਤੇ ਫਿਰ ਤੇ ਸਭ ਪਤਾ ਲੱਗਣਾ ਹੀ ਹੁੰਦਾ ਵਾ।
ਲਵ ਅੱਜ ਕੱਲ ਕੋਈ ਦੱਸਦਾ ਨਹੀਂਗਾ। ਹਾਂ ਹਾਂ ਹਾਂ।
ਉਹ ਮੈਂ ਇਹ ਕਹਿਣਾ ਹੈ ਕਿ ਭਾਬੀ, ਕੁੜੀ ਨੇ ਨਾ ਚੱਲ ਵਿਚਾਰੀ ਨੇ ਪਹਿਲੇ ਵੀ ਇੱਥੇ ਦੁੱਖ ਵੇਖੇ ਆ ਤੇ ਗਾਂਹ ਹੁਣ ਚੱਲ ਆਪਣੀ ਜਿਹੜੀ ਜ਼ਿੰਦਗੀ ਆ ਉਹਦੀ, ਉਹ ਖੁਸ਼ ਰਵੇ ਉੱਥੇ। ਤੇ ਮੇਰਾ ਤੇ ਦਿਲ ਵਿੱਚ ਹੋਰ ਵਾਰ ਕਈ ਵਾਰੀ ਡਰਦਾ ਕਿ ਕਿਤੇ ਕੋਈ ਚੀਜ਼ ਚੂਜ਼ ਦੀ ਤੇ ਨਹੀਂ ਮੰਗ ਉਹਨਾਂ ਦੀ।
ਮੰਗਣਾ ਮੰਗਣਾ ਉਹਨਾਂ ਨੇ ਕੀ ਆ, ਤੁਹਾਡੇ ਸਾਹਮਣੇ ਤੇ ਸਾਰੀ ਉੱਥੇ ਗੱਲ ਹੋਈ ਆ, ਸਭ ਕੁਝ ਤੇ ਉਹਨਾਂ ਦੇ ਘਰ ਹੈਗਾ ਵਾ। ਸਿਰਫ ਉਹ ਇੱਕੋ ਹੀ ਗੱਲ ਕਰਦੇ ਕਿ ਸਾਡੀ ਬਰਾਤ ਚੰਗੀ ਸਾਂਭਦੇ ਆ।
ਨਹੀਂ, ਜੇ ਤਾਂ ਭਾਬੀ ਉਹਨਾਂ ਕਰਨਾ ਪੰਦਰਾਂ ਦਿਨਾਂ 'ਚ ਵਿਆਹ ਤੇ ਫੇਰ ਤੇ ਅਸੀਂ ਕਰ ਸਕਦੇ ਚੁੰਨੀ ਚੜਾ। ਤੁਹਾਨੂੰ ਪਤਾ ਹੈ ਕਿ ਪੰਦਰਾਂ ਦਿਨਾਂ 'ਚ ਕੀ ਕਿੱਥੋਂ ਕੋਈ ਪੈਲਸ ਨਹੀਂ ਮਿਲਣਾ, ਕੋਈ ਕੁਝ ਨਹੀਂ ਹੋਣਾ। ਪੰਦਰਾਂ ਦਿਨਾਂ 'ਚ ਕਿੱਥੋਂ ਪੈਲਸ ਕਰ ਲਾਂਗੇ ਅਸੀਂ?
ਸਾਰਾ ਕੁਝ ਹੋ ਜਾਂਦਾ ਵਾ ਤੇ ਸਾਰੀ ਉਮਰ ਕਮਾਈ ਕੀਤੀ ਇਹਨਾਂ ਵਾਸਤੇ ਹੀ ਕੀਤੀ ਆ, ਤੇ ਏਦਾਂ ਤੇ ਨਹੀਂ ਲੁੱਟਿਆ। ਪੈਲਸ ਕਰੀ ਚੰਗਾ ਭਲਾ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਗਰਮ ਨਾ ਹੋਵੋ, ਚਾਚਾ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਵਿਆਹ ਦਾ ਕੰਮ ਸੌ ਖਰਚੇ ਆ, ਜ਼ਿੰਮੇਵਾਰੀਆਂ ਨੇ, ਪੈਰ ਦੇ ਪੈਰ ਇਦਾਂ ਕਿੱਦਾਂ ਹੋ ਜਾਊਗਾ?
ਲਵ ਕੱਲਾ ਕੱਲਾ ਮੁੰਡਾ ਵਾ, ਬਿਲਕੁਲ ਤੇ ਅਸੀਂ ਲੁੱਟੇ ਹੈ ਨਹੀਂਗੇ।
ਮੰਮੀ, ਸਾਰਾ ਕੁਝ ਹੀ ਹੋਊਗਾ, ਪਰ ਤੁਸੀਂ ਥੋੜਾ ਚੀਜ਼ ਨੂੰ ਸਮਝੋ। ਇਹ ਹੁਣ ਕੋਈ ਬਾਜ਼ਾਰ ਚੋਂ ਚੀਜ਼ ਤੇ ਲੈਣ ਗਏ ਨਹੀਂ ਆ ਕਿ ਜਿਹੜੀ ਸੌ ਹਜ਼ਾਰ ਦੀ ਖਰੀਦ ਕੇ ਤੇ ਆ ਗਈ ਆ। ਵਿਆਹ ਵਾ ਮੰਮੀ ਜੀ।
ਲਓ, ਹੁਣ ਮੈਂ ਇਹ ਸੋਚਦਾ ਆ ਕਿ ਅੱਜ ਮੈਂ ਇਹਦਾ ਕਰ ਦਿੰਨਾ ਸਾਰਾ ਕੁਝ, ਪੈਲਸ ਕਰਦਾ, ਕੱਲ ਨੂੰ ਦੂਸਰੀ ਕੁੜੀ ਆ, ਉਹਦਾ ਵੀ ਇੰਨਾ ਕੋਈ ਕਰਨਾ ਪੈਣਾ ਫਿਰ।
ਇਹ ਤੇ ਗੱਲ ਚਾਚਾ ਜੀ ਤੁਹਾਡੀ ਠੀਕ,
ਉਹ ਵੀ ਜਵਾਨ ਆ, ਭਾਵੇਂ ਕੱਲ ਨੂੰ ਵਿਆਹ ਲਾ ਉਹਨੂੰ ਵੀ।
ਇਹ ਤੇ ਗੱਲ ਬਿਲਕੁਲ ਸਹੀ ਆ ਵੀ ਇਹ ਤੇ ਸਮਾਂ ਹੀ ਹੁੰਦਾ ਵਾ ਮਿਥਿਆ, ਮਹੀਨੇ ਸਾਲ ਤੇ ਮਿੰਟੋ ਮਿੰਟ ਹੀ ਜਾਂਦੇ ਆ।
ਤੈਨੂੰ ਬਾਕੀ ਪਤਾ ਹੀ ਆ ਆਪਣੇ ਕਮਾਈ ਦਾ ਕੀ ਸੀ, ਕੁੜੀਆਂ ਪੜ੍ਹਾਈਆਂ ਲਿਖਾਈਆਂ ਆ, ਮਸਾਂ ਕੀਤਾ ਉਹਨਾਂ ਦਾ ਸਾਰਾ ਕੁਝ, ਇੱਥੋਂ ਤੀਕਰ ਪਹੁੰਚਾਇਆ ਕੁੜੀਆਂ ਨੂੰ।
ਬੜੀ ਬਹਾਦਰੀ ਹੈ ਚਾਚਾ ਜੀ ਤੁਹਾਡੀ, ਉਹ ਤੁਸੀਂ ਜੇ ਇੰਨਾ ਜਫਰ ਜਾਲ ਕੇ ਤੇ ਇੱਥੋਂ ਤੱਕ ਆਏ ਜੀ, ਤੇ ਸਾਡੀਆਂ ਭੈਣਾਂ ਵੀ ਜਿਹੜੀਆਂ ਕਿ ਉਹਨਾਂ ਨੇ ਤੁਹਾਡਾ ਪੂਰਾ ਸਾਥ ਦਿੱਤਾ।
ਲਵ, ਚੱਲ ਜਿੱਦਾਂ ਵੀ ਜਿੰਨੇ ਜੋਗੀਆਂ ਹੈਗੀਆਂ ਸੀ ਨਾ ਵਿਚਾਰੀਆਂ, ਬੜਾ ਸਾਥ ਦਿੱਤਾ ਕੁੜੀਆਂ ਨੇ ਮੇਰਾ।
ਬਿਲਕੁਲ ਚਾਚਾ ਜੀ, ਠੀਕ ਹੈ।
ਤੇ ਬਾਕੀ ਭਾਬੀ ਜੇ ਜ਼ਿਆਦਾ ਕਹਿੰਦੇ ਆ ਤੇ ਫਿਰ ਇਹੋ ਹੀ ਆ ਕਿ ਚੁੰਨੀ ਚੜਾ ਕਰ ਸਕਦੇ ਆ, ਚੁੰਨੀ ਚੜਾ ਕਰ ਲੈਣ ਪੰਦਰਾਂ ਦਿਨਾਂ 'ਚ।
ਅੱਛਾ, ਚੁੰਨੀ ਚੜਾਵਾ ਕਿਉਂ? ਹੁਣ ਮੈਂ ਰਿਸ਼ਤਾ ਕਰਾਇਆ ਵਾ ਤੇ ਫਿਰ ਹੁਣ ਮੈਂ ਉੱਥੇ ਕੀ ਕਰਨਾ ਕਿ ਸਾਡੇ ਅਸੀਂ ਲੁੱਟੇ, ਸਾਡੇ ਕੋਲ ਹੁੰਦਾ ਕੁਛ ਨਹੀਂਗਾ। ਜੇ ਬਹੁਤੀ ਗੱਲ ਵਾ ਨਾ ਕੋਈ ਪੈਸੇ ਧੇਲੇ ਦੀ ਆ, ਤੇ ਅਸੀਂ ਦੋ ਚਾਰ ਲੱਖ ਦੇ ਮਦਦ ਕਰ ਦਾਂਗੇ ਤੇਰੀ, ਤੂੰ ਬਾਅਦ ਚ ਹੌਲੀ ਹੌਲੀ ਸਾਨੂੰ ਮੋੜ ਦੀ।
ਭਾਬੀ, ਮਾੜਾ ਮੋਟਾ ਵੀ ਵਿਆਹ ਕਰੀਏ ਨਾ ਤੇ ਪੰਜ ਛੇ ਲੱਖ ਰੁਪਈਆ ਲੱਗ ਜਾਂਦਾ ਆ, ਦੋ ਤਿੰਨ ਲੱਖ 'ਚ ਅੱਜ ਕੱਲ ਕੀ ਆਉਂਦਾ ਈ ਉਹ।
ਆਹ ਤੇ ਲੱਗਦਾ ਵਾ, ਉਹ ਮੈਨੂੰ ਵੀ ਪਤਾ ਵਾ, ਤੇ ਤੂੰ ਬਿਲਕੁਲ ਕੁਛ ਨੀ ਪੱਲਾ ਬਚਾ ਕੇ ਰੱਖਿਆ।
ਉਹ ਮੰਮੀ, ਤੁਸੀਂ ਗੱਲ ਤੇ ਸੁਣੋ ਚਾਚਾ ਜੀ ਦੀ। ਇੱਕ ਵਾਰੀ ਉਹਨਾਂ ਨਾਲ ਗੱਲ ਕਰਨ 'ਚ ਕੀ ਹਰਜ ਆ? ਜੇ ਉਹਨੂੰ ਸਮਝਾਵਾਂਗੇ ਤੇ ਸ਼ਾਇਦ ਉਹ ਸਮਝ ਜਾਣ।
ਕੱਲਾ ਕੱਲਾ ਅਗਲਿਆਂ ਦਾ ਪੁੱਤ ਵਾ, ਅਗਲਿਆਂ ਨੂੰ ਵੀ ਰੀਝਾਂ ਹੁੰਦੀਆਂ ਵਾ।
ਤੇ ਭਾਬੀ, ਕੁੜੀ ਨੂੰ ਵੇਖੋ ਨਾ ਕਿੰਨਾ ਪੜ੍ਹਾਇਆ ਲਿਖਾਇਆ ਆ, ਕੱਲ ਨੂੰ ਜਾ ਕੇ ਉੱਥੇ ਨੌਕਰੀ ਕਰੂਗੀ, ਉਹ ਤਨਖਾਹਾਂ ਉਹਨਾਂ ਨੂੰ ਦੇਣੀਆਂ, ਮੈਨੂੰ ਥੋੜੀਆਂ ਦੇਣੀਆਂ ਉਹਨਾਂ।
ਮੰਮੀ, ਧੀ ਪੁੱਤ ਵੀ ਉਹਨਾਂ ਦੇ ਘਰ ਚੰਗਾ ਜਾਣਾ ਵਾ। ਮੰਨਿਆ ਵੀ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮੰਦੇ ਨਹੀਂ ਹੁੰਦੇ, ਪਰ ਕੁੜੀ ਸਾਡੀ ਧੀ ਵੀ ਪੜ੍ਹੀ ਲਿਖੀ ਆ, ਕਿਹੜੀ ਵੀ ਉਹ ਮਤਲਬ ਅਨਪੜ੍ਹ ਆ ਜਾਂ ਉਹਨੂੰ ਪਤਾ ਨਹੀਂ ਹੈਗਾ ਕੁਝ।
ਤੇ ਮੈਨੂੰ ਕੋਈ ਲੋਕੀ ਫਿਰ ਕੀ ਆਖਣਗੇ ਕਿ ਕਿਹੋ ਜਿਹਾ ਰਿਸ਼ਤਾ ਕਰਾਤਾ ਸਾਨੂੰ।
ਮੰਮੀ ਵੇਖੋ ਤੁਸੀਂ ਫਿਰ ਫਿਰ ਇਹ ਤਾਂ ਗੱਲ ਤੁਸੀਂ ਆਪਣਾ ਪੱਖਪਾਤ ਕਰਦੇ ਜੇ। ਮੰਮੀ, ਇਹਨਾਂ ਬਾਰੇ ਵੀ ਕੋਈ ਸੋਚੋ ਨਾ। ਤੇ ਜੇ ਫਿਰ ਵੀ ਮੰਮੀ ਸਾਡੀ ਰਾਇ ਨਹੀਂ ਆਉਂਦੀ ਕਿਸੇ ਪਾਸੇ ਵੀ ਵਿਆਹ ਹੀ ਸਾਨੂੰ ਕਰਨਾ ਪੈਂਦਾ ਐਟ ਏ ਟਾਈਮ, ਤੇ ਫਿਰ ਏਦਾਂ ਕਰਾਂਗੇ ਚਾਚਾ ਜੀ, ਤੁਸੀਂ ਵੀ ਕਰੋ ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇਗਾ ਮੈਂ ਵੀ ਉਹ ਖਰਚਾ ਲਾਵਾਂਗਾ, ਕਿਉਂਕਿ ਸਾਡੀਆਂ ਵੀ ਭੈਣਾਂ ਨੇ। ਜੇ ਤੁਹਾਡੀ ਧੀ ਆ ਤੇ ਸਾਡੀ ਭੈਣ ਆ, ਕੋਈ ਫਰਕ ਨਹੀਂ ਇਹਦੇ ਵਿੱਚ ਹੈਗਾ।
ਤੇ ਨਾਲੇ ਮੰਮੀ ਇੱਕ ਗੱਲ ਹੋਰ ਜੇ, ਫਿਰ ਬੇਸ਼ੱਕ ਉਹਨਾਂ ਨਾਲ ਫੋਨ ਤੇ ਗੱਲ ਕਰ ਲਓ, ਜੇ ਮਿਲ ਕੇ ਉਹਨਾਂ ਤੇ ਕਈ ਮਿਲ ਆਓ, ਉਹਨਾਂ ਨੂੰ ਗੱਲ ਪੁੱਛ ਲਓ ਵੀ ਜੇ ਹੁਣ ਕੋਈ ਦਿਲ 'ਚ ਗੱਲ ਕੋਈ ਦਾਜ ਦੀ ਕੋਈ ਲੈਣ ਦੇਣ ਦੀ ਹੈਗੀ ਆ ਤੇ ਬੇਝਿਜਕ ਹੋ ਕੇ ਖੋਲ ਦੇਣ। ਹੁਣ ਜਦੋਂ ਜਿੱਥੇ ਪੈਰ ਤੇ ਚਾਚਾ ਜੀ ਦੂਜਾ ਕਰਨਾ ਪੈਣਾ, ਫਿਰ ਉਹ ਵੀ ਅੱਗ ਫੱਕ ਲਾਂਗੇ।
ਜਿਹੜਾ ਵਿਆਹ ਤੋਂ ਰੋਣ ਡਿਆ ਕਿ ਵਿਆਹ ਵਾਸਤੇ ਮੇਰੇ ਕੋਲ ਪੈਸਾ ਹੈ ਨਹੀਂਗਾ, ਤੇ ਦੇ ਇਹਨੇ ਕਿੱਥੋਂ ਲੈਣਾ? ਸ਼ੁਕਰ ਕਰੋ ਕਿ ਉਹਨਾਂ ਨੇ ਕੁਛ ਨਹੀਂ ਮੰਗ ਕੀਤੀ ਆਪਣੀ।
ਮੰਮੀ ਜੇ ਇੱਥੋਂ ਤੱਕ ਨੌਬਤ ਆ ਗਈ ਨਾ ਤੇ ਫਿਰ ਉਹ ਵੀ ਕਰ ਦਾਂਗੇ। ਇਹ ਗੱਲ ਤੁਸੀਂ ਛੱਡ ਦਿਓ, ਫਿਰ ਕਿੱਦਾਂ ਕਰਨਾ ਵਾ ਜਾਂ ਕਿੱਥੋਂ ਹੋਣਾ ਵਾ, ਉਹ ਗੁਰੂ ਰਾਮਦਾਸ ਕਰਨ ਵਾਲਾ, ਉਹ ਸਾਰੇ ਆਪ ਸਹੀ ਹੋ ਕੇ ਕਾਰਜ ਕਰ ਦਿੰਦਾ ਵਾ।
ਚਲੋ ਠੀਕ ਆ ਫਿਰ, ਜਿੱਦਾਂ ਕਰਨਾ ਫਿਰ ਕਰ ਦਿਓ ਫੋਨ ਤੁਸੀਂ ਉਹਨਾਂ ਨੂੰ।
ਚਾਚਾ ਜੀ ਹੁਣ ਕੇ ਪ੍ਰਕਾਰ ਦੀ ਟੈਨਸ਼ਨ ਨਾ ਮਨ ਤੇ ਰੱਖਿਓ ਤੇ ਹੱਸਦੇ ਮੱਥੇ ਜਾਓ, ਤੇ ਜਿਹੜੇ ਵੀ ਕੰਮ ਆ ਨਾ ਆਪਾਂ ਖੁਸ਼ੀ-ਖੁਸ਼ੀ ਨਾਲ ਸਾਰੇ ਕਰਨੇ। ਘਰ 'ਚ ਗੁੜੀਆ ਦਾ ਪਹਿਲਾ ਵਿਆਹ ਵਾ।
ਪੁੱਤ ਜਿੱਥੇ ਤੇਰੇ ਵਰਗੇ ਭਤੀਜੇ ਨਾਲ ਖਲੋਤੇ ਹੋਣ ਨਾ, ਉੱਥੇ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਮੈਨੂੰ ਕੋਈ। ਤੇ ਚੱਲ ਕਰ ਲੈ ਫਿਰ ਤੂੰ ਹੀ ਜਿਹੜਾ ਕੰਮ ਕਰਨਾ ਸੀ, ਤੇ ਮੈਂ ਫਿਰ ਹੋਵਾਂ ਮੈਂ ਵੀ ਜ਼ਿਆਦਾ।
ਠੀਕ ਹੈ ਚਾਚਾ ਜੀ।
ਯਾਰ ਕਈ ਤੇ ਜਾਂਦੇ ਆ ਲਵ ਹੋਣੀ ਕਿ ਕਰ ਲਾਂਗੇ ਕਰ ਲਾਂਗੇ, ਦੇ ਦੇਣਗੇ ਕੋਈ ਲੱਖ ਦੋ ਲੱਖ, ਪਰ ਉਹ ਮੋੜਨਾ ਵੀ ਪੈਣਾ ਫੇਰ। ਬਾਕੀ ਵੇਖਦੇ ਆ, ਨਹੀਂ ਤੇ ਕ- ਕਰਦਾ ਫੈਕਟਰੀ 'ਚ ਗੱਲ, ਉੱਥੇ ਫੰਡ ਫੁੰਡ ਵੀ ਜਮ੍ਹਾਂ ਡੇਢ ਦੋ ਲੱਖ ਉਹ ਕਢਾਉਂਦੇ ਆ, ਤੇ ਬਾਕੀ ਕੋਈ ਐਡਵਾਂਸ ਮੰਗ ਲੈਂਦੇ ਆ। ਫਿਰ ਕੀ ਕਰਨਾ, ਹੁਣ ਮਜਬੂਰੀ ਆ, ਕਰਨਾ ਪੈਣਾ ਜੋ ਕਹਿਣ ਦੇ ਆ। ਹੁਣ ਜੇ ਨਾ ਕੀਤਾ ਤੇ ਤਾਂ ਵੀ ਭਰਜਾਈ ਨੇ ਗੁੱਸਾ ਕਰਨਾ ਆ। ਤੇ ਬਾਕੀ ਚਲੋ ਹੁਣ ਔਖ ਸੌਖ ਕਰਕੇ ਕਰਨਾ, ਕੱਲ ਨੂੰ ਦੂਜੀ ਦਾ ਵੀ ਕਰਨਾ ਫਿਰ। ਤੇ ਨਾਲੇ ਫਿਰ ਨਾ ਕੀਤਾ ਤੇ ਭਾਬੀ ਨੇ ਗੁੱਸਾ ਕਰਨਾ ਕਿ ਮੈਂ ਰਿਸ਼ਤਾ ਕਰਾਇਆ ਸੀ, ਇਹ ਤਾਂ ਨਖਰੇ ਕਰਨ ਡਿਆ ਆ। ਤੇ ਚਲੋ ਨਾ ਹੋਊਗਾ ਵਿਆਜੀ ਵੂਜੀ ਫੜ ਲਾਂਗੇ ਥੋੜਾ ਬਹੁਤ, ਫਿਰ ਕਰਨਾ ਜਿਹੜਾ ਕਰਨਾ ਹੀ ਆ ਉਹ ਤੇ। ਚੱਲ ਬਾਕੀ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਅੱਗੇ ਇਹੋ ਅਰਦਾਸ ਆ, ਧੀ ਮੇਰੀ ਸੁਖੀ ਰਹੇ ਉੱਥੇ। ਇੱਥੇ ਵਿਚਾਰੀ ਨੇ ਬੜੇ ਦੁੱਖ ਵੇਖੇ ਆ, ਗਾਂਹ ਜਾ ਕੇ ਚਲੋ ਉਹਨੂੰ ਸੁੱਖ ਮਿਲ ਜੇ। ਬਾਕੀ ਗੁਰੂ ਰਾਮਦਾਸ ਤੇ ਡੋਰੀਆਂ ਆ, ਸਭ ਕੁਝ ਉਹਨੇ ਹੀ ਕਰਨਾ ਆ, ਮਾੜੇ ਬੰਦੇ ਦਾ ਉਹੀ ਆ।
ਚਲੋ ਠੀਕ ਹੈ, ਮੈਂ ਫਿਰ ਮੈਂ ਸ਼ਹਿਰੋਂ ਜਾਵਾਂ।
ਇੱਧਰ ਆ ਤੂੰ, ਮੇਰੀ ਗੱਲ ਸੁਣ ਪਹਿਲਾਂ। ਇੱਥੇ ਬਹਿ।
ਦੱਸੋ ਮੰਮੀ।
ਜਦੋਂ ਆਪਾਂ ਗੱਲ ਕਰਨ ਡਏ ਹਾਂ ਤੇ ਤੂੰ ਵਿੱਚ ਵਿੱਚ ਕਿਉਂ ਵਾਂਝੇ ਵਾਈ ਜਾਂਦਾ?
ਹਾਂਜੀ।
ਜਿੰਨੇ ਜੰਮੀਆਂ ਧੀਆਂ ਉਹਨੂੰ ਫਿ- ਵਿਆਹੁਣ ਦਾ ਵੀ ਫਿਕਰ ਹੋਣਾ ਚਾਹੀਦਾ।
ਮੰਮੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਉਹ ਮੈਂ ਜਾਣਦੀ ਕਿ ਸਾਂਝੀਆਂ ਹੁੰਦੀਆਂ ਵਾ, ਪਰ ਇਹ ਵੀ ਜੇ ਕਿਤੇ ਦੇਣ ਲੈਣ ਦੀ ਲੋੜ ਪੈ ਵੀ ਗਈ ਤੇ ਦੋ ਚਾਰ ਲੱਖ ਦੀ ਤੇ ਲਿਖ ਲਿਖਾ ਪਹਿਲਾਂ ਕਰਾ ਲਈ।
ਹਾਂਜੀ ਹਾਂਜੀ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਤੁਸੀਂ? ਉਹਨਾਂ ਕੋਲ ਲਿਖ ਲਿਆ ਕਾ ਕਰਾਵਾਂਗੇ, ਉਹ ਵਿਚਾਰੇ ਅੱਗੇ ਬੜੇ ਸਰਮਾਇਆਦਾਰ ਨੇ।
ਅੱਜ ਕੱਲ ਤੇ ਪੈਸੇ ਪੈਸੇ ਤੇ ਪੈਸੇ ਪੈਸੇ ਤੇ ਦੁਨੀਆ ਮੁੱਕਰ ਜਾਂਦੀ ਆ।
ਮੰਮੀ ਏਦਾਂ ਨਾ ਕਰੋ, ਰੱਬ ਦਾ ਵਾਸਤਾ ਜੇ, ਧੀਆਂ ਭਾਗਾਂ ਵਾਲੀਆਂ ਹੁੰਦੀਆਂ ਨੇ, ਉਹਨਾਂ ਨਾਲ ਘਰ 'ਚ ਬਰਕਤ ਹੁੰਦੀ ਹੈ।
ਤੂੰ ਬਹੁਤਾ ਸਿਆਣਾ ਨਾ ਬਣ, ਤੂੰ ਵੱਡਾ ਏਡਾ ਦਾਨੀ।
ਮੰਮੀ ਦਾਨ ਦੀ ਨਹੀਂ ਗੱਲ ਹੈਗੀ, ਤੇ ਨਾਲੇ ਧੀਆਂ ਨੂੰ ਦਿੱਤਾ ਜਿਹੜਾ ਦਾਨ ਆ ਜਾਂ ਕੋਈ ਕੀਤਾ ਨਾ ਨਾ ਪਰਮਾਤਮਾ ਦੂਣਾ ਚੌਗਣਾ ਕਰਕੇ ਵਾਪਸ ਕਰਦਾ ਵਾ। ਇਹ ਸਾਡੇ ਦਿਲਾਂ ਦੇ ਵਹਿਮ ਹੁੰਦੇ ਆ, ਭਲਾਈ ਦਾ ਕੀਤਾ ਕੰਮ ਕਦੀ ਵਿਅਰਥ ਨਹੀਂ ਜਾਂਦਾ ਹੈਗਾ। ਜੇ ਮੰਮੀ ਸਾਡੀ ਆਪਣੀ ਭੈਣ ਹੁੰਦੀ ਤੇ ਫਿਰ ਵੀ ਆਪਾਂ ਉਹਦੇ ਸਾਰੇ ਕਾਰਜ ਕਰਨੇ ਸੀ, ਰੀਝਾਂ ਨਾਲ ਖੁਸ਼ੀਆਂ ਨਾਲ ਕਰਨੇ ਸੀ, ਤੇ ਇਹ ਕਿਹੜੀ ਸਾਡੀ ਪਰਾਈ ਆ?
ਚਾਚੇ ਤਾਈਆਂ ਦੀ ਜਿਹੜੀਆਂ ਹੁੰਦੀਆਂ ਨੇ ਲੜਕੀਆਂ, ਉਹ ਬੇਗਾਨੀਆਂ ਨਹੀਂ ਹੁੰਦੀਆਂ ਹੈਗੀਆਂ, ਉਹ ਵੀ ਆਪਣੀਆਂ ਧੀਆਂ ਭੈਣਾਂ ਹੁੰਦੀਆਂ ਨੇ।
ਤੈਨੂੰ ਤਾਂ ਕੋਈ ਵੀ ਨਹੀਂ ਪਰਾਇਆ ਦਿਖਦਾ।
ਮੰਮੀ, ਉਹ ਗੱਲ ਨਹੀਂ ਹੈਗੀ। ਜੇ ਆਪਾਂ ਇਦਾਂ ਕਰਨ ਲੱਗ ਪਾਂਗੇ ਤੇ ਜਿਹੜੇ ਆਲੇ ਦੁਆਲੇ ਵਾਲੇ ਉਹ ਕੀ ਸੋਚਣਗੇ? ਨਾਲੇ ਇਦਾਂ ਨਹੀਂ ਕਰਨਾ ਚਾਹੀਦਾ, ਸਮਾਜ 'ਚ ਗਲਤ ਸੇਧ ਜਾਂਦੀ ਹੈ। ਕੋਈ ਇਦਾਂ ਦਾ ਕੰਮ ਕਰਨਾ ਚਾਹੀਦਾ ਵਾ ਜਿਹਦੇ ਨਾਲ ਹਰੇਕ ਬੰਦੇ ਨੂੰ ਲੱਗੇ ਵੀ ਆਹ ਕੰਮ 'ਚ ਆਪਾਂ ਗਲਤ ਆ ਤੇ ਇਹ 'ਚ ਸਹੀ ਆ। ਸਾਨੂੰ ਜਿੱਥੇ ਬਣਦਾ ਵਾ ਉੱਥੇ ਸਾਨੂੰ ਉਹਨਾਂ ਦਾ ਪੱਖ ਪੂਰਨਾ ਹੀ ਪੈਣਾ।
ਹੁਣ ਇਹ ਸਾਰੀ ਉਮਰ ਹੱਡ ਭੰਨ ਕੇ ਕਮਾਈ ਕੀਤੀ, ਹੁਣ ਉਹਨਾਂ ਜੋਗੀ ਤੇ ਅਸੀਂ ਕੀਤੀ ਨਹੀਂ। ਜੇ ਤੈਨੂੰ ਕਿਤੇ ਮੈਂ ਡੱਕਾ ਨਾ ਨਾ ਤੂੰ ਤਾਂ ਸਭ ਕੁਝ ਲਟਾ ਦੇ। ਤੇ ਪਤਾ ਤੈਨੂੰ ਉਦੋਂ ਲੱਗਣਾ ਜਦੋਂ ਤੂੰ ਹੱਥੀਂ ਬਣਾਏਂਗਾ।
ਉਹ ਮੰਮੀ ਉਹ ਮੰਮੀ, ਚਲੋ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ। ਉਹਨਾਂ ਕਿਹੜਾ ਸਾਡਾ ਘਰ ਬਾਰ ਚੁੱਕ ਕੇ ਲੈ ਚੱਲੇ ਆ?
ਤੂੰ ਤੇ ਚੁਕਾਉਣ ਨੂੰ ਫਿਰਦਾ ਵਾ।
ਮੰਮੀ, ਕਿਤੇ ਨਹੀਂ ਕੁਝ ਜਾਂਦਾ ਹੈਗਾ, ਤੂੰ ਹੀ ਨਾ ਐਵੇਂ ਹਰ ਵੇਲੇ ਊਟ ਪਟਾਂਗ ਨਾ ਸੋਚਿਆ ਕਰੋ ਹੈਗਾ।
ਚੱਲ ਠੀਕ ਹੈ, ਜਿੱਥੇ ਤੂੰ ਚੱਲਿਆ ਨਾ ਉੱਥੇ ਜਾ ਤੇ ਬੈਂਕ 'ਚ ਸਾਰਾ ਹਿਸਾਬ ਕਿਤਾਬ ਕਰਕੇ ਤੇ ਆਣ ਕੇ ਮੈਨੂੰ ਦੱਸਣਾ ਹੀ।
ਆਹੋ, ਅੱਗੇ ਤਾਂ ਮੈਂ ਬੜੇ ਵਾਧੂ ਖਰਚੇ ਕਰਦਾ ਵਾਂ।
ਹਾਂ ਦੱਸ ਭੈਣੇ, ਕੀ ਕਹਿੰਦੀ? ਕੁਝ ਮੈਨੂੰ ਕਰਨ ਵੀ ਦੇਂਗੀ ਤੂੰ? ਬਸ ਹੁਣ ਆਵਾਜ਼ਾਂ ਤੇ ਆਵਾਜ਼ਾਂ ਮਾਰੀ ਜਾਂਦੀ ਆ।
ਤੁਸੀਂ ਮੇਰੀ ਤੇ ਸੁਣ ਲਓ, ਉਹ ਨਾ ਭਾਜੀ ਦਾ ਫੋਨ ਆਉਣ ਡਿਆ ਜੇ, ਤੇ ਜਿਹੜਾ ਰਸੋਈ 'ਚ ਕੰਮ ਆ ਨਾ ਮੈਂ ਆਪੇ ਕਰ ਲੈਨੀ ਆ, ਤੇ ਤੁਸੀਂ ਜਾ ਕੇ ਫੋਨ ਚੁੱਕ ਲਓ।
ਸਮਣ, ਮੈਂ ਨਹੀਂ ਗੱਲ ਕਰਨੀ।
ਕਿਉਂ, ਕੀ ਗੱਲ ਹੋਈ ਆ?
ਗੱਲ ਸਹੀ ਨਹੀਂ ਕਰਦਾ ਹੈਗਾ ਉਹ, ਮੇਰਾ ਨਹੀਂ ਦਿਲ ਕਰਦਾ ਗੱਲ ਕਰਨ ਨੂੰ।
ਤੇ ਫਿਰ ਹੁਣ ਜਿਹੜਾ ਫੋਨ ਵੱਜਣ ਡਿਆ ਵਾ ਤੇ ਹੁਣ ਉਹ ਕੀ ਕਰੀਏ?
ਆਪੇ ਬੰਦ ਹੋ ਜਾਊਗਾ।
ਫਿਰ ਐਵੇਂ ਤਾਈ ਨੂੰ ਲਾਮਾ ਦੇਣਗੇ ਕਿ ਮੈਂ ਫੋਨ ਕਰਦਾ ਵਾਂ ਤੇ ਕੁੜੀਆਂ ਫੋਨ ਨਹੀਂ ਚੁੱਕਦੀਆਂ।
ਐਵੇਂ ਲਾਮਾ ਦੇਣਗੇ? ਮੈਂ ਕਰ ਹੀ ਲੈਨੀ ਆ ਗੱਲ। ਹੁਣ ਇਹ ਥੋੜੇ ਕਿ ਸਾਰਾ ਦਿਨ ਹੁਣ ਮੈਂ ਫੋਨ ਤੇ ਲੱਗੀ ਰਵਾਂ। ਸਵੇਰ ਦਾ ਛੱਤੀ ਸੌ ਵਾਰ ਫੋਨ ਆ ਗਿਆ ਵਾ, ਕੀ ਏਡੀ ਬਾਰ-ਬਾਰ ਗੱਲ ਕਰਨੀ ਹੁੰਦੀ?
ਮੈਨੂੰ ਤੇ ਉਹ ਫਿਰ ਵਿਹਲਾ ਹੀ ਲੱਗਦਾ ਵਾ ਜਿਹੜਾ ਬਾਰ-ਬਾਰ ਫੋਨ ਕਰੀ ਜਾਂਦਾ ਵਾ।
ਹਾਂ, ਵਿਹਲਾ ਹੀ ਹੈ, ਰਹਿਣ ਦੇ ਪਰਾਂ।
ਨਹੀਂ ਨਹੀਂ ਦੀਦੀ, ਤੁਸੀਂ ਇੱਕ ਵਾਰੀ ਨਾ ਗੱਲ ਕਰ ਲਓ, ਚੁੱਕ ਕੇ ਕਹਿ ਦਿਓ ਕਿ ਮੈਂ ਕੰਮ ਕਰਨ ਡਈ ਆ ਤੇ ਫ੍ਰੀ ਹੋ ਕੇ ਕਰਾਂਗੀ। ਜਾਓ ਇੱਕ ਵਾਰੀ ਚੁੱਕ ਲਓ ਤੇ ਬਾਕੀ ਮੈਂ ਵੇਖ ਲੈਨੀ ਆ।
ਗੱਲ ਕੀ ਕਰਨੀ ਹੋਣੀ ਆ? ਇਹੋ ਹੀ ਕਹਿਣਾ ਹੋਣਾ ਵਾ ਵੀ ਇੱਥੇ ਆ ਜਾਓ ਹੁਣ, ਇੱਥੇ ਆ ਜਾਓ। ਜਦੋਂ ਮੈਂ ਇੱਕ ਵਾਰੀ ਕਿਹਾ ਵਾ ਕਿ ਮੈਂ ਨਹੀਂ ਆਉਣਾ ਹੈਗਾ, ਸਮਝ ਪਤਾ ਨਹੀਂ ਕਿਉਂ ਨਹੀਂ ਲੱਗਦੀ, ਬਾਰ-ਬਾਰ ਇੱਕੋ ਗੱਲ ਹੀ। ਹੈਲੋ।